ਸਤਿਗੁਰ ਕੀ ਨਿਵਾਜ਼ੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਪੁਜੀ ਸਾਹਿਬ ਸਟੀਕ ਦੇ ਪਾਠ ਦਾ ਪੰਜਵਾਂ ਭਾਗ ਸਰਵਣ ਕਰਾਂਗੇ, ਜੋ ਕਿ ਪਹਿਲਾਂ ਆਪਾਂ ਚਾਰ ਭਾਗ ਸਰਵਣ ਕਰ ਚੁੱਕੇ ਹਾਂ। ਕੱਲ੍ਹ ਦੇ ਭਾਗ ਦੇ ਵਿੱਚ ਆਪਾਂ ਅਰਥ ਕੀਤੇ ਸੀ, ਕੇਤੇ ਬਰਮੈ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਅੱਜ ਆਪਾਂ ਅਗਲੀਆਂ ਪੰਕਤੀਆਂ ਦੇ ਅਰਥ ਕਰਾਂਗੇ। ਹਰ ਰੋਜ਼ ਦੀ ਤਰ੍ਹਾਂ ਤਕਰੀਬਨ ਅੱਧਾ ਕੁ ਘੰਟਾ ਆਪਾਂ ਜਪੁਜੀ ਸਾਹਿਬ ਸਟੀਕ ਦਾ ਪਾਠ ਸਮੇਤ ਅਰਥ ਗੁਰਬਾਣੀ ਸਰਵਣ ਕਰਾਂਗੇ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ ਅਗਲਾ ਭਾਗ ਪੰਜਵਾਂ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੀਆ ਕਿੰਨੀਆਂ ਹੀ, ਬੇਅੰਤ, ਕਰਮ ਭੂਮੀ ਕੰਮ ਕਰਨ ਦੀਆਂ ਧਰਤੀਆਂ, ਮੇਰ ਮੇਰੂ ਪਹਾੜ, ਧੂ ਧਰੂ ਭਗਤ। ਰੱਬ ਦੀ ਰਚਨਾ ਵਿੱਚ ਕਰਮ ਕਮਾਉਣ ਦੀਆਂ ਬੇਅੰਤ ਧਰਤੀਆਂ ਹਨ। ਬੇਅੰਤ ਮੇਰੂ ਪਰਬਤ, ਬੇਅੰਤ ਧਰੂ ਭਗਤ ਅਤੇ ਉਹਨਾਂ ਦੇ ਉਪਦੇਸ਼ ਹਨ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਇੰਦ ਕਈ ਇੰਦਰ ਦੇਵਤੇ, ਸੂਰ ਸੂਰਜ, ਮੰਡਲ ਦੇਸ਼ ਭਵਨ ਚੱਕਰ। ਵਾਹਿਗੁਰੂ ਦੀ ਰਚਨਾ ਵਿੱਚ ਬੇਅੰਤ ਹੀ ਇੰਦਰ ਦੇਵਤੇ, ਬੇਅੰਤ ਚੰਦ, ਬੇਅੰਤ ਸੂਰਜ ਅਤੇ ਬੇਅੰਤ ਹੀ ਲੋਕ ਤੇ ਖੰਡ ਹਨ। ਕੇਤੇ ਸਿੱਧ ਬੁੱਧਨਾਥ ਕੇਤੇ, ਕੇਤੇ ਦੇਵੀ ਵੇਸ। ਬੁੱਧ, ਬੁੱਧ ਅਵਤਾਰ, ਦੇਵੀ ਵੇਸ, ਦੇਵੀਆਂ ਦੇ ਪਹਿਰਾਵੇ। ਉੱਥੇ ਬੇਅੰਤ ਹੀ ਸ਼ਕਤੀਆਂ ਸਾਧਣ ਵਾਲੇ ਸਿੱਧ ਹਨ, ਬੇਅੰਤ ਬੁੱਧ ਅਵਤਾਰ ਹਨ, ਬੇਅੰਤ ਨਾਥ ਵੱਡੇ ਜੋਗੀ ਅਤੇ ਬੇਅੰਤ ਹੀ ਦੇਵੀਆਂ ਦੇ ਰੂਪ ਜਾਂ ਪਹਿਰਾਵੇ ਹਨ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਦਾਨਵ ਰਾਖਸ਼ ਦੈਂਤ। ਦਾਨਵ ਦਾ ਅਰਥ ਹੈ ਰਾਖਸ਼ ਦੈਂਤ, ਮੁਨ ਮੌਨ ਧਾਰੀ, ਰਿਸ਼ੀ, ਸਮੁੰਦ ਸਮੁੰਦਰ। ਵਾਹਿਗੁਰੂ ਦੀ ਰਚਨਾ ਵਿੱਚ ਬੇਅੰਤ ਹੀ ਦੇਵਤੇ ਤੇ ਦੈਂਤ ਰਾਖਸ਼ ਹਨ, ਬੇਅੰਤ ਹੀ ਰਿਸ਼ੀ ਮੁਨੀ ਹਨ, ਬੇਅੰਤ ਤਰ੍ਹਾਂ ਦੇ ਰਤਨ ਤੇ ਰਤਨਾਂ ਦੇ ਸਮੁੰਦਰ ਹਨ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਕਿੰਨੀਆਂ ਹੀ, ਖਾਣੀ ਖਾਣਾ, ਜੀਵਾਂ ਦੀਆਂ ਰਚਨਾ ਮੂਜਬ ਸ਼੍ਰੇਣੀਆਂ, ਨਰਿੰਦ ਰਾਜੇ। ਵਾਹਿਗੁਰੂ ਦੀ ਰਚਨਾ ਵਿੱਚ ਜੀਵਾਂ ਦੀਆਂ ਚਾਰ ਨਹੀਂ ਸਗੋਂ ਬੇਅੰਤ ਖਾਣੀਆਂ ਹਨ ਅਤੇ ਬੇਅੰਤ ਹੀ ਉਹਨਾਂ ਦੀਆਂ ਬੋਲੀਆਂ ਤੇ ਆਵਾਜ਼ਾਂ ਹਨ, ਬੇਅੰਤ ਹੀ ਬਾਦਸ਼ਾਹ ਤੇ ਰਾਜੇ ਹਨ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਉੱਥੇ ਬੇਅੰਤ ਹੀ ਉੱਚੀਆਂ ਬਿਰਤੀਆਂ ਹਨ ਜਾਂ ਬੇਅੰਤ ਪ੍ਰਕਾਰ ਦੇ ਧਿਆਨ ਹਨ, ਜੋ ਜੀਵ ਮਨ ਰਾਹੀਂ ਲਾਉਂਦੇ ਹਨ ਅਤੇ ਬੇਅੰਤ ਹੀ ਸੇਵਕ ਹਨ। ਹੇ ਨਾਨਕ, ਇਹਨਾਂ ਸਭਨਾਂ ਦਾ ਕੋਈ ਅੰਤ ਨਹੀਂ ਪੈ ਸਕਦਾ। ਗਿਆਨ ਖੰਡ ਮੇ ਗਿਆਨ ਪ੍ਰਚੰਡ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਮਹਿ ਵਿੱਚ, ਪ੍ਰਚੰਡ ਤੇਜ਼ ਬਲਵਾਨ। ਗਿਆਨ ਖੰਡ ਵਿੱਚ ਜਾਂ ਮਨੁੱਖ ਦੀ ਗਿਆਨ ਅਵਸਥਾ ਵਿੱਚ ਗਿਆਨ ਹੀ ਬਲਵਾਨ ਹੁੰਦਾ ਹੈ। ਤਿੱਥੈ ਨਾਦ ਬਿਨੋਦ ਕੋਡ ਆਨੰਦ। ਤਿੱਥੈ ਉਸ ਗਿਆਨ ਵਿੱਚ, ਨਾਦ ਰਾਗ, ਬਿਨੋਦ ਤਮਾਸ਼ੇ, ਕੋਡ ਕੌਤਕ, ਆਨੰਦ ਸੁਆਦ। ਇਸ ਅਵਸਥਾ ਵਿੱਚ ਮਨੁੱਖ ਨੂੰ ਸੁਣਨ ਤੇ ਵੇਖਣ ਵਾਲੇ ਸਭ ਰਾਗਾਂ, ਤਮਾਸ਼ਿਆਂ ਤੇ ਕੌਤਕਾਂ ਦਾ ਸਵਾਦ ਆ ਜਾਂਦਾ ਹੈ। ਸਰਮ ਖੰਡ ਕੀ ਬਾਣੀ ਰੂਪ। ਸਰਮ ਉੱਦਮ, ਮਿਹਨਤ, ਬਾਣੀ ਬਣਾਵਟ, ਰੂਪ ਸੁੰਦਰਤਾ। ਉੱਦਮ ਦੇ ਖੰਡ ਵਿੱਚ ਉੱਦਮ ਦੀ ਅਵਸਥਾ ਬਣਾਵਟ ਦੀ ਸੁੰਦਰਤਾ ਹੈ। ਭਾਵ ਇਸ ਅਵਸਥਾ ਵਿੱਚ ਪਹੁੰਚ ਕੇ ਮਨ ਦਿਨੋਂ ਦਿਨ ਸੋਹਣਾ ਬਣਨ ਲੱਗ ਪੈਂਦਾ ਹੈ। ਤਿੱਥੈ ਘੜੀਐ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਿੱਥੈ ਉਸੇ, ਉੱਥੇ, ਉਸ ਅਵਸਥਾ ਵਿੱਚ, ਘਾੜਤ ਘੜੀਐ ਘਾੜਤ ਵਿੱਚ ਘੜਿਆ ਜਾਂਦਾ ਹੈ, ਅਨੂਪ ਸੋਹਣਾ। ਇਸ ਅਵਸਥਾ ਵਿੱਚ ਘਾੜਤ ਵਿੱਚ ਘੜਿਆ ਜਾ ਕੇ ਮਨ ਬਹੁਤ ਸੁੰਦਰ ਹੋ ਜਾਂਦਾ ਹੈ। ਤਾ ਕੀਆਂ ਗੱਲਾਂ ਕਥੀਆ ਨਾ ਜਾਏ, ਜੇ ਕੋ ਕਹੈ ਪਿਛੈ ਪਛੋਤਾਏ। ਉਸ ਹਾਲਤ ਦੀਆਂ ਗੱਲਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜੇ ਕੋਈ ਮਨੁੱਖ ਬਿਆਨ ਕਰੇ ਵੀ ਤਾਂ ਉਹ ਪਿੱਛੋਂ ਪਛਤਾਉਂਦਾ ਹੈ, ਕਿਉਂਕਿ ਇਸ ਯਤਨ ਵਿੱਚ ਉਹ ਅਸਫਲ ਰਹਿੰਦਾ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਮਨ ਬੁੱਧ ਮਨ ਵਿੱਚ ਜਾਗਰਿਤ। ਉਸ ਉੱਦਮ ਜਾਂ ਮਿਹਨਤ ਵਾਲੀ ਅਵਸਥਾ ਵਿੱਚ ਮਨੁੱਖ ਦੀ ਸੁਰਤ ਅਤੇ ਮੱਤ ਘੜੀ ਜਾਂਦੀ ਹੈ, ਭਾਵ ਸੁਰਤ ਤੇ ਮੱਤ ਉੱਚੀ ਹੋ ਜਾਂਦੀ ਹੈ ਅਤੇ ਮਨ ਵਿੱਚ ਜਾਗਰਤ ਪੈਦਾ ਹੋ ਜਾਂਦੀ ਹੈ। ਤਿੱਥੇ ਘੜੀਐ ਸੂਰਾ ਸਿਧਾ ਕੀ ਸੁਧ। ਉੱਥੇ ਮਨੁੱਖ ਦੇ ਅੰਦਰ ਦੇਵਤਿਆਂ ਤੇ ਸਿੱਧਾਂ ਵਾਲੀ ਅਕਲ ਪੈਦਾ ਹੁੰਦੀ ਹੈ। ਕਰਮ ਖੰਡ ਕੀ ਬਾਣੀ ਜੋਰ।
ਤਿੱਥੈ ਹੋਰ ਨਾ ਕੋਈ ਹੋਰ। ਕਰਮ ਬਖਸ਼ਿਸ਼, ਬਾਣੀ ਬਣਾਵਟ, ਜ਼ੋਰ ਤਾਕਤ ਬਲ, ਹੋਰ ਰੱਬ ਤੋਂ ਬਿਨਾਂ ਕੋਈ ਦੂਜਾ। ਬਖਸ਼ਿਸ਼ ਵਾਲੀ ਅਵਸਥਾ ਦੀ ਬਣਾਵਟ ਬਲ ਹੈ। ਭਾਵ ਜਦ ਮਨੁੱਖ ਉੱਤੇ ਵਾਹਿਗੁਰੂ ਦੀ ਮਿਹਰ ਹੀ ਨਜ਼ਰ ਹੁੰਦੀ ਹੈ ਤਾਂ ਉਸ ਦੇ ਅੰਦਰ ਅਜਿਹਾ ਬਲ ਪੈਦਾ ਹੋ ਜਾਂਦਾ ਹੈ ਕਿ ਵਿਸ਼ੇ ਵਿਕਾਰ ਉਸ ਉੱਤੇ ਅਸਰ ਨਹੀਂ ਪਾ ਸਕਦੇ, ਕਿਉਂਕਿ ਜੋ ਆਦਮੀ ਉਸ ਹਾਲਤ ਵਿੱਚ ਪੁੱਜ ਜਾਂਦਾ ਹੈ, ਉਸ ਦੇ ਅੰਦਰ ਵਾਹਿਗੁਰੂ ਤੋਂ ਬਿਨਾਂ ਕੋਈ ਦੂਜਾ ਮੂਲੋਂ ਹੀ ਨਹੀਂ ਹੁੰਦਾ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਜੋਧ ਯੋਧੇ, ਮਹਾਬਲ ਵੱਡੇ ਬਲ ਵਾਲੇ, ਸੂਰ ਸੂਰਮੇ, ਰਾਮ ਰੱਬ, ਰਹਿਆ ਭਰਪੂਰ ਨੱਕਾ ਨੱਕ ਭਰਿਆ ਹੋਇਆ ਹੈ, ਰੋਮ ਰੋਮ ਵਿੱਚ ਵਸ ਰਿਹਾ ਹੈ। ਜਿਹੜੇ ਮਨੁੱਖ ਉਸ ਅਵਸਥਾ ਵਿੱਚ ਹਨ, ਉਹ ਯੋਧੇ ਮਹਾਬਲੀ ਤੇ ਸੂਰਮੇ ਹਨ। ਉਹਨਾਂ ਦੇ ਰੋਮ ਰੋਮ ਵਿੱਚ ਵਾਹਿਗੁਰੂ ਵਸ ਰਿਹਾ ਹੈ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਏ, ਤਾ ਕੇ ਰੂਪ ਨ ਕਥਨੇ ਜਾਏ। ਸੀਤੋ ਸੀਤਾ ਪੂਰਨ ਤੌਰ ਤੇ ਸੀਤਾ ਹੋਇਆ, ਪਰੋਤਾ ਹੋਇਆ, ਮਹਿਮਾ ਰੱਬ ਦਾ ਜਸ। ਉਸ ਬਖਸ਼ਿਸ਼ ਵਾਲੀ ਅਵਸਥਾ ਵਿੱਚ ਪਹੁੰਚੇ ਹੋਏ ਬੰਦਿਆਂ ਦਾ ਮਨ ਨਰੋਲ ਕਰਤਾਰ ਦੀ ਸੋਭਾ ਵਡਿਆਈ ਵਿੱਚ ਪਰੋਤਾ ਰਹਿੰਦਾ ਹੈ। ਉਹਨਾਂ ਦੇ ਸਰੀਰ ਅਜਿਹੇ ਸ਼ੁੱਧ ਤੇ ਸੁੰਦਰ ਹੋ ਜਾਂਦੇ ਹਨ ਕਿ ਉਹਨਾਂ ਦੇ ਰੂਪ ਬਿਆਨ ਨਹੀਂ ਕੀਤੇ ਜਾ ਸਕਦੇ। ਨਾ ਉਹ ਮਰਹਿ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਜਿਨ੍ਹਾਂ ਦੇ ਮਨਾਂ ਵਿੱਚ ਕਰਤਾਰ ਵਸਦਾ ਹੈ, ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ ਅਤੇ ਨਾ ਹੀ ਕੋਈ ਉਹਨਾਂ ਨੂੰ ਧੋਖਾ ਦੇ ਸਕਦਾ ਹੈ, ਜਾਂ ਉਸ ਦੀ ਆਤਮਾ ਕਦੇ ਮੌਤ ਦਾ ਸ਼ਿਕਾਰ ਨਹੀਂ ਹੁੰਦੀ ਅਤੇ ਮਾਇਆ ਉਹਨਾਂ ਨੂੰ ਠੱਗ ਨਹੀਂ ਸਕਦੀ। ਤਿੱਥੈ ਭਗਤ ਵਸਹਿ ਕੇਲੋ, ਕਰਹਿ ਆਨੰਦ ਸੱਚਾ ਮਨ ਸੋਏ। ਕੇਲੋ ਕਈ ਭਵਨਾਂ ਦੇ, ਸੱਚਾ ਮਨ ਸੋਏ ਉਹ ਸੱਚਾ ਮਨ ਵਿੱਚ ਹੁੰਦਾ ਹੈ। ਉਸ ਅਵਸਥਾ ਵਿੱਚ ਕਈ ਭਵਨਾਂ ਦੇ ਭਗਤ ਜਨ ਵਸਦੇ ਹਨ, ਜੋ ਸਦਾ ਹੀ ਆਨੰਦ ਕਰਦੇ ਤੇ ਖਿੜੇ ਰਹਿੰਦੇ ਹਨ, ਕਿਉਂਕਿ ਉਹ ਸੱਚਾ ਰੱਬ ਉਹਨਾਂ ਦੇ ਮਨਾਂ ਵਿੱਚ ਮੌਜੂਦ ਹੈ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਸੱਚਖੰਡ, ਸੱਚਖੰਡ ਵਿੱਚ ਕਰ ਕਰ ਰਚ ਕੇ ਵੇਖੈ, ਸੰਭਾਲ ਕਰਦਾ ਹੈ, ਨਦਰ ਨਿਹਾਲ, ਨਿਹਾਲ ਕਰਨ ਵਾਲੀ ਨਜ਼ਰ ਨਾਲ। ਸੱਚਖੰਡ ਭਾਵ ਪਰਮਾਤਮਾ ਨਾਲ ਇੱਕ ਰੂਪ ਹੋਣ ਵਾਲੀ ਅਵਸਥਾ ਵਿੱਚ ਮਨੁੱਖ ਦੇ ਅੰਦਰ ਉਹ ਪਰਮਾਤਮਾ ਆਪ ਹੀ ਵਸਦਾ ਹੈ ਜੋ ਸ੍ਰਿਸ਼ਟੀ ਨੂੰ ਰਚ ਰਚ ਕੇ ਮਿਹਰ ਦੀ ਨਜ਼ਰ ਨਾਲ ਉਸ ਦੀ ਸੰਭਾਲ ਕਰਦਾ ਹੈ। ਤਿੱਥੈ ਖੰਡ ਮੰਡਲ ਬਰਭੰਡ, ਜੇ ਕੋ ਕਥੈ ਤਾਂ ਅੰਤ ਨਾ ਅੰਤ। ਬ੍ਰਹਮੰਡ, ਬ੍ਰਹਿਮੰਡ, ਅੰਤ ਨਾ ਅੰਤ, ਅੰਤ ਨਹੀਂ ਲੱਭਦੇ। ਉਸ ਅਵਸਥਾ ਵਿੱਚ ਭਾਵ ਪਰਮਾਤਮਾ ਨਾਲ ਇੱਕ ਰੂਪ ਹੋਣ ਵਾਲੀ ਅਵਸਥਾ ਵਿੱਚ ਮਨੁੱਖ ਨੂੰ ਬੇਅੰਤ ਹੀ ਖੰਡ, ਬੇਅੰਤ ਹੀ ਮੰਡਲ ਅਤੇ ਬੇਅੰਤ ਹੀ ਬ੍ਰਹਿਮੰਡ ਦਿਸਦੇ ਹਨ। ਇਹ ਇੰਨੇ ਬੇਅੰਤ ਹੁੰਦੇ ਹਨ ਕਿ ਜੇ ਕੋਈ ਉਹਨਾਂ ਨੂੰ ਬਿਆਨ ਕਰਨ ਲੱਗੇ ਤਾਂ ਉਹਨਾਂ ਦੇ ਅੰਤ ਹੀ ਨਹੀਂ ਲੱਭਦੇ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਲੋਅ ਲੋਅ ਕਈ ਲੋਕ, ਕਈ ਭਵਨ, ਆਕਾਰ ਸ਼ਕਲਾਂ। ਉਸ ਅਵਸਥਾ ਵਿੱਚ ਜਿੱਥੇ ਮਨੁੱਖ ਪਰਮਾਤਮਾ ਨਾਲ ਇੱਕ ਰੂਪ ਹੋ ਗਿਆ ਹੁੰਦਾ ਹੈ, ਬੇਅੰਤ ਭਵਨ ਲੋਕ ਅਤੇ ਉਹਨਾਂ ਵਿੱਚ ਬਣੀਆਂ ਸ਼ੈਆਂ ਦੇ ਆਕਾਰ ਦਿਸਦੇ ਹਨ, ਜਿਨ੍ਹਾਂ ਵਿੱਚ ਉਸੇ ਤਰ੍ਹਾਂ ਕੰਮ ਹੋ ਰਿਹਾ ਹੈ ਜਿਵੇਂ ਵਾਹਿਗੁਰੂ ਦਾ ਹੁਕਮ ਹੁੰਦਾ ਹੈ। ਭਾਵ ਇਸ ਅਵਸਥਾ ਵਿੱਚ ਪੁੱਜ ਕੇ ਇਨਸਾਨ ਨੂੰ ਹਰ ਥਾਂ ਵਾਹਿਗੁਰੂ ਦੀ ਰਜ਼ਾ ਵਰਤਦੀ ਦਿਸਦੀ ਹੈ। ਵੇਖੈ ਬਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਬਿਗਸੈ ਖੁਸ਼ ਹੁੰਦਾ ਹੈ, ਕਰ ਕਰਕੇ, ਕਥਨਾ ਬਿਆਨ ਕਰਨਾ, ਸਾਰ ਲੋਹਾ, ਕਰੜਾ ਸਾਰ ਲੋਹੇ ਵਾਕਰ ਕਰੜਾ, ਬਹੁਤ ਔਖਾ। ਉਸ ਆਦਮੀ ਨੂੰ ਦਿਸ ਪੈਂਦਾ ਹੈ ਕਿ ਵਾਹਿਗੁਰੂ ਸੋਚ ਵਿਚਾਰ ਕਰਕੇ ਸਭ ਜੀਵਾਂ ਦੀ ਸੰਭਾਲ ਕਰਦਾ ਹੈ ਅਤੇ ਖੁਸ਼ ਹੁੰਦਾ ਹੈ। ਹੇ ਨਾਨਕ, ਇਸ ਅਵਸਥਾ ਦਾ ਕਥਨ ਕਰਨਾ ਬਹੁਤ ਔਖਾ ਹੈ। ਇਹ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਸਗੋਂ ਅਨੁਭਵ ਹੀ ਕੀਤੀ ਜਾ ਸਕਦੀ ਹੈ। ਜਤ ਪਹਾਰਾ ਧੀਰਜ ਸੁਨਿਆਰ। ਜਤ ਆਪਣੇ ਸਰੀਰ ਦੇ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕ ਰੱਖਣਾ, ਪਵਿੱਤਰਤਾ, ਪਹਾਰਾ ਸੁਨਿਆਰੇ ਦੀ ਦੁਕਾਨ, ਸੁਨਿਆਰ ਸੁਨਿਆਰਾ ਘੜਨ ਵਾਲਾ। ਧੀਰਜ ਸਬਰ ਨੂੰ ਆਚਰਣ ਦੇ ਘੜਨ ਵਾਲਾ ਸੁਨਿਆਰ ਬਣਾਓ, ਜੋ ਪਵਿੱਤਰਤਾ ਦੇ ਸਥਾਨ ਤੇ ਬਹਿ ਕੇ ਕੰਮ ਕਰੇ। ਅਹਿਰਣ ਮਤ ਵੇਦ ਹਥਿਆਰ। ਮਤ ਅਕਲ, ਵੇਦ ਗਿਆਨ, ਹਥਿਆਰ ਹਥੌੜਾ। ਇਸ ਘਾੜਤ ਲਈ ਆਪਣੀ ਆਮ ਸਮਝ ਨੂੰ ਅਹਿਰਣ ਅਤੇ ਗੁਰਬਾਣੀ ਜਾਂ ਗਿਆਨ ਨੂੰ ਹਥੌੜਾ ਬਣਾਓ।
ਭਉ ਖਲਾ ਅਗਨ ਤਪ ਤਾਉ। ਭਉ ਰੱਬ ਦਾ ਡਰ, ਖਲਾ ਖੱਲਾ ਧੌਂਕਣੀ, ਤਪ ਤਾਉ ਘਾਲ ਘਾਲਣੀ। ਰੱਬ ਦੇ ਡਰ ਦੀ ਧੌਂਕਣੀ ਬਣਾਓ ਅਤੇ ਕਰੜੀ ਘਾਲ ਕਮਾਈ ਦੀ ਅੱਗ ਬਾਲੋ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਭਾਂਡਾ ਕੁਠਾਲੀ, ਭਾਉ ਪ੍ਰੇਮ, ਅੰਮ੍ਰਿਤ ਅਮਰ ਕਰ ਦੇਣ ਵਾਲੀ ਸੈ, ਤਿਤ ਉਸ ਕੁਠਾਲੀ ਵਿੱਚ। ਪ੍ਰੇਮ ਦੀ ਕੁਠਾਲੀ ਬਣਾਓ ਅਤੇ ਉਸ ਵਿੱਚ ਵਾਹਿਗੁਰੂ ਦਾ ਅਮਰ ਕਰ ਦੇਣ ਵਾਲਾ ਨਾਮ ਢਾਲੋ। ਘੜੀਐ ਸ਼ਬਦ ਸੱਚੀ ਟਕਸਾਲ। ਘੜੀਐ ਘੜੀਦਾ ਹੈ। ਇਸ ਤਰ੍ਹਾਂ ਦੀ ਸੱਚੀ ਟਕਸਾਲ ਵਿੱਚ ਸ਼ਬਦ ਘੜਿਆ ਜਾਂਦਾ ਹੈ, ਅਰਥਾਤ ਸੱਚਾ ਟਕਸਾਲੀ ਆਚਰਣ ਇਸ ਤਰ੍ਹਾਂ ਦੀ ਟਕਸਾਲ ਵਿੱਚ ਘੜਿਆ ਜਾਂਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ। ਨਦਰ ਮਿਹਰ ਦੀ ਨਜ਼ਰ, ਇਹ ਕੰਮ ਉਹਨਾਂ ਦਾ ਹੀ ਹੈ ਜਿਨ੍ਹਾਂ ਉੱਤੇ ਰੱਬ ਦੀ ਮਿਹਰ ਦੀ ਨਜ਼ਰ ਹੁੰਦੀ ਹੈ, ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ ਹੈ। ਨਾਨਕ ਨਦਰੀ ਨਦਰ ਨਿਹਾਲ, ਨਾਨਕ ਨਦਰੀ ਨਦਰ ਨਿਹਾਲ। ਨਦਰੀ ਮਿਹਰ ਦੀ ਨਜ਼ਰ ਕਰਨ ਵਾਲਾ, ਨਦਰ ਨਜ਼ਰ ਨਾਲ। ਹੇ ਨਾਨਕ, ਮਿਹਰ ਦੀ ਨਜ਼ਰ ਕਰਨ ਵਾਲੇ ਪਰਮਾਤਮਾ ਦੀ ਕਿਰਪਾ ਭਰੀ ਨਜ਼ਰ ਨਾਲ ਮਨੁੱਖ ਨਿਹਾਲ ਹੋ ਜਾਂਦੇ ਹਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਹਵਾ ਸਾਹ, ਮਹੱਤ ਵੱਡੀ, ਸਰੀਰ ਲਈ ਪ੍ਰਾਣ ਸਾਹ ਇਉਂ ਹਨ ਜਿਉਂ ਜੀਵਾਂ ਦੀ ਆਤਮਾ ਲਈ ਗੁਰੂ ਪਾਣੀ ਸਭ ਜੀਵਾਂ ਦਾ ਪਿਓ ਹੈ ਅਤੇ ਧਰਤੀ ਸਭ ਦੀ ਵੱਡੀ ਮਾਂ ਹੈ। ਵਾਹਿਗੁਰੂ। ਦਿਵਸ ਰਾਤ ਦੁਈ ਦਾਈ ਦਾਇਆ ਖੇਲੈ ਸਗਲ ਜਗਤ। ਦਿਵਸ ਰਾਤ, ਦਿਵਸ ਦਿਨ, ਦੋਏ ਦੋਵੇਂ, ਦਾਈ ਖਿਡਾਈ, ਦਇਆ ਖਿਡਾਵਾ, ਸਗਲ ਸਾਰਾ, ਦਿਨ ਤੇ ਰਾਤ ਦੋਵੇਂ ਖਿਡਾਵਾ ਤੇ ਖਿਡਾਰੀ ਹਨ, ਜਿਨ੍ਹਾਂ ਦੀ ਝੋਲੀ ਵਿੱਚ ਸੰਸਾਰ ਦੇ ਜੀਵ ਖੇਡਦੇ ਹਨ। ਰਾਤ ਨੂੰ ਸੌਣ ਵਿੱਚ ਤੇ ਦਿਨੇ ਕਾਰ ਵਿਹਾਰ ਵਿੱਚ ਰੁੱਝੇ ਪਰਚੇ ਰਹਿੰਦੇ ਹਨ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਵਾਚੈ ਪਰਖਦਾ ਹੈ, ਲਿਖੇ ਹੋਏ ਪੜ੍ਹਦਾ ਹੈ, ਹਦੂਰ ਰੱਬ ਦੀ ਹਜ਼ੂਰੀ ਵਿੱਚ, ਧਰਮਰਾਜ ਪਰਮਾਤਮਾ ਦੀ ਹਜ਼ੂਰੀ ਵਿੱਚ ਜੀਵਾਂ ਦੇ ਚੰਗੇ ਮੰਦੇ ਕੰਮ ਵਿਚਾਰਦਾ ਹੈ ਜਾਂ ਮਨੁੱਖਾਂ ਦੇ ਚੰਗੇ ਮੰਦੇ ਕੰਮ ਉਹ ਨਿਰੰਕਾਰੀ ਪਰਮਾਤਮਾ ਆਪਣੇ ਸਾਹਮਣੇ ਪੜਤਾਲਦਾ ਹੈ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਕਰਮੀ ਕਰਮਾਂ ਅਨੁਸਾਰ, ਕੇ ਕਈ ਜੀਵ ਆਪੋ ਆਪਣੇ ਕੀਤੇ ਚੰਗੇ ਮੰਦੇ ਕੰਮਾਂ ਦੇ ਅਨੁਸਾਰ ਕਈ ਤਾਂ ਰੱਬ ਦੇ ਨੇੜੇ ਹੋ ਜਾਂਦੇ ਹਨ ਅਤੇ ਕਈ ਉਸ ਤੋਂ ਦੂਰ ਸੁੱਟੇ ਜਾਂਦੇ ਹਨ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਜਿਨ੍ਹਾਂ ਨੇ, ਮਸਤਕ ਮਿਹਨਤ, ਘਾਲ ਕਮਾਈ, ਘਾਲ ਘਾਲ ਕੇ ਸਫਲੀ ਕਰਕੇ, ਕੇਤੀ ਕਿੰਨੀ ਦੁਨੀਆ ਕਈ ਜੀਵ ਜਿਨ੍ਹਾਂ ਨੇ ਰੱਬ ਦਾ ਨਾਮ ਸਿਮਰਿਆ ਹੈ, ਉਹ ਆਪਣੀ ਮਿਹਨਤ ਸਫਲੀ ਕਰ ਗਏ ਹਨ। ਹੇ ਨਾਨਕ, ਵਾਹਿਗੁਰੂ ਦੇ ਦਰ ਤੇ ਉਹਨਾਂ ਦੇ ਚਿਹਰੇ ਚਮਕਦੇ ਹਨ, ਉਹ ਸੁਰਖਰੂ ਹੋ ਜਾਂਦੇ ਹਨ ਅਤੇ ਉਹਨਾਂ ਦੀ ਸੰਗਤ ਕਰਕੇ ਹੋਰ ਵੀ ਕਈ ਮੁਕਤ ਹੋ ਜਾਂਦੇ ਹਨ। ਸੋ ਇਹ ਸਨ ਜੀ ਜਪੁਜੀ ਸਾਹਿਬ ਦਾ ਸਟੀਕ, ਜੋ ਕਿ ਆਪਾਂ ਪੂਰਾ ਪਾਠ ਅਰਥਾਂ ਸਮੇਤ ਜਪੁਜੀ ਸਾਹਿਬ ਦਾ ਸਰਵਣ ਕੀਤਾ। ਸੋ ਪੰਜ ਭਾਗਾਂ ਦੇ ਵਿੱਚ ਆਪਾਂ ਸੰਪੂਰਨ ਜਪੁਜੀ ਸਾਹਿਬ ਦਾ ਪਾਠ ਕੀਤਾ। ਬਾਕੀ ਆਪਾਂ ਜਾਪ ਸਾਹਿਬ ਦਾ ਸਟੀਕ ਦਾ ਸਮੇਤ ਅਰਥ ਗੁਰਬਾਣੀ ਆਪਾਂ ਕੱਲ੍ਹ ਨੂੰ ਫਿਰ ਸੰਗਤ ਨਾਲ ਅਗਲੇ ਭਾਗ ਦੇ ਵਿੱਚ ਸਰਵਣ ਕਰਾਂਗੇ। ਤਕਰੀਬਨ 15-16 ਮਿੰਟ ਦਾ ਪਾਠ ਹੋਇਆ ਹੈ। ਆਪਾਂ 15 ਕੁ ਮਿੰਟ ਹੋਰ ਜਾਪ ਸਾਹਿਬ ਦੇ ਸਟੀਕ ਪਾਠ ਸ਼ੁਰੂ ਕਰਦੇ ਹਾਂ। ਬਾਕੀ ਅਗਲਾ ਭਾਗ ਆਪਾਂ ਕੱਲ੍ਹ ਨੂੰ। ਜਾਪ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਸ ਗੁਰੂ ਦੀ ਕਿਰਪਾ ਨਾਲ ਇਸ ਬਾਣੀ ਦੀ ਰਚਨਾ ਆਰੰਭ ਕਰਦਾ ਹੈ, ਜੋ ਇੱਕ ਅਕਾਲ ਪੁਰਖ ਹੈ ਤੇ ਜੋ ਸਦਾ ਥਿਰ ਰਹਿਣ ਵਾਲਾ ਹੈ। ਜਾਪ ਬਾਣੀ ਦਾ ਨਾਂ ਹੈ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ, ਦਸਵੀਂ ਪਾਤਸ਼ਾਹੀ ਦੇ ਪਵਿੱਤਰ ਮੁਖ ਦੇ ਵਾਕ। ਨੋਟ: ਪਾਤਸ਼ਾਹੀ ਦਸਵੀਂ ਦਾ ਪਾਠ ਪਾਤਸ਼ਾਹੀ ਦਸਵੀਂ ਕਰਨਾ ਚਾਹੀਦਾ ਹੈ, ਜਿਵੇਂ ਮਹੱਲਾ ਪਹਿਲਾ ਦੂਜਾ ਦਾ ਪਾਠ ਮਹੱਲਾ ਪਹਿਲਾ ਦੂਜਾ ਕੀਤਾ ਜਾਂਦਾ ਹੈ। ਪਾਤਸ਼ਾਹੀ 10 ਉਨਾ ਹੀ ਅਸ਼ੁੱਧ ਹੈ ਜਿੰਨਾ ਮਹੱਲਾ 1 ਜਾਂ 2। ਪਾਤਸ਼ਾਹੀ ਦਸਵੀਂ ਹੀ ਕਹਿਣਾ ਠੀਕ ਰਹੇਗਾ, ਪਾਤਸ਼ਾਹੀ 10 ਕਹਿਣਾ ਕੋਈ ਠੀਕ ਨਹੀਂ ਹੋਵੇਗਾ। ਛੱਪੈ ਛੰਦ, ਛੰਦ ਦਾ ਨਾਂ ਹੈ। ਤਵ ਪ੍ਰਸਾਦ, ਤੇਰੀ ਕਿਰਪਾ ਨਾਲ ਇਹ ਬਾਣੀ ਉਚਾਰਦਾ ਹਾਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ। ਪਦ ਅਰਥ: ਚੱਕਰ ਗੋਲ ਰੇਖਾ, ਹੱਥਾਂ ਦੀਆਂ ਉਂਗਲਾਂ ਜਾਂ ਪੈਰਾਂ ਦੀਆਂ ਤਲੀਆਂ ਉੱਪਰਲੀਆਂ ਗੋਲ ਲਕੀਰਾਂ, ਚਿਹਨ ਨਿਸ਼ਾਨ, ਵਰਤ ਰੰਗ, ਪਾਤ ਕੁੱਲ ਖਾਨਦਾਨ, ਨਹਿਨ ਨਹੀਂ, ਜਿਹ ਜਿਸ ਦਾ। ਅਰਥ: ਹੇ ਵਾਹਿਗੁਰੂ, ਤੂੰ ਐਸਾ ਹੈ ਕਿ ਜਿਸ ਦਾ ਨਾ ਕੋਈ ਲੱਛਣ ਤੇ ਨਾ ਹੀ ਕੋਈ ਨਿਸ਼ਾਨ ਦਿਸਦੇ ਹਨ, ਜਿਸ ਦਾ ਨਾ ਕੋਈ ਰੰਗ ਹੈ, ਨਾ ਕੋਈ ਜਾਤ ਅਤੇ ਨਾ ਕੋਈ ਕੁੱਲ ਹੈ।
ਰੂਪ ਰੰਗ ਅਰ ਰੇਖ ਭੇਖ, ਕੋਊ ਕਹਿ ਨਾ ਸਕਤ ਕਿਹ ਪਦ ਅਰਥ। ਰੇਖ ਹੱਥਾਂ ਪੈਰਾਂ ਆਦਿ ਅੰਗਾਂ ਉੱਪਰਲੀਆਂ ਲੀਕਾਂ, ਭੇਖ ਭੇਸ ਪਹਿਰਾਵਾ ਲਿਬਾਸ, ਕਿਹ ਕਿਹੜਾ। ਅਰਥ, ਕੋਈ ਮਨੁੱਖ ਨਹੀਂ ਕਹਿ ਸਕਦਾ ਕਿ ਤੇਰਾ ਕਿਹੋ ਜਿਹਾ ਰੂਪ ਹੈ, ਕਿਹੋ ਜਿਹਾ ਰੰਗ ਹੈ, ਕਿਹੋ ਜਿਹੇ ਤੇਰੇ ਰੇਖ ਹਨ ਅਤੇ ਕਿਹੋ ਜਿਹਾ ਤੇਰਾ ਪਹਿਰਾਵਾ ਹੈ। ਅਚਲ ਮੂਰਤ ਅਨਭਉ ਪ੍ਰਕਾਸ਼, ਅਮਿਤੋਜ ਕਹੀਜੈ ਪਦ ਅਰਥ। ਅਚਲ ਨਾ ਹਿੱਲਣ ਵਾਲਾ ਅਟੱਲ, ਮੂਰਤ ਸਰੂਪ ਹਸਤੀ, ਅਨਭਉ ਪ੍ਰਕਾਸ਼ ਜਿਸ ਨੂੰ ਆਪਣੇ ਪ੍ਰਕਾਸ਼ ਦਾ ਗਿਆਨ ਆਪਣੇ ਆਪ ਤੋਂ ਹੀ ਹੋਇਆ ਹੈ, ਜਿਸ ਦਾ ਨੂਰ ਉਸ ਦੇ ਆਪਣੇ ਆਪ ਤੋਂ ਹੈ, ਅਮਿਤੋਜ ਜਿਸ ਦਾ ਬਲ ਮਿਣਿਆ ਨਾ ਜਾ ਸਕੇ, ਕਹੀਜੈ ਕਹੀਦਾ ਹੈ, ਕਿਹਾ ਜਾਂਦਾ ਹੈ। ਅਰਥ, ਤੇਰੀ ਹਸਤੀ ਸਦਾ ਕਾਇਮ ਰਹਿਣ ਵਾਲੀ ਹੈ, ਤੇਰਾ ਨੂਰ ਤੇਰੇ ਆਪਣੇ ਆਪ ਤੋਂ ਹੈ, ਤੂੰ ਅਮਿਣਵੇਂ ਬਲ ਵਾਲਾ ਹੈ ਕਿਹਾ ਜਾਂਦਾ ਹੈ। ਅਰਥਾਤ ਸਾਰੇ ਲੋਕ ਇਹੀ ਆਖਦੇ ਹਨ ਕਿ ਤੇਰਾ ਬਲ ਮਿਣਿਆ ਹਾੜਿਆ ਨਹੀਂ ਜਾ ਸਕਦਾ। ਕੋਟ ਇੰਦਰ ਇੰਦਰਾਣ ਸਾਹੋ ਸਹਾਣ ਗਣੀਜੈ ਪਦ ਅਰਥ। ਕੋਟ ਕਰੋੜਾਂ, ਇੰਦਰ ਦੇਵਤਿਆਂ ਦਾ ਰਾਜਾ, ਇੰਦਰਾਣ ਇੰਦਰ ਇੰਦਰਾਂ ਦਾ ਇੰਦਰ, ਸਾਹੋ ਸਾਹਣ ਰਾਜਿਆਂ ਦਾ ਰਾਜਾ, ਗਣੀਜੈ ਮੰਨਿਆ ਜਾਂਦਾ ਹੈ। ਅਰਥ, ਤੂੰ ਕਰੋੜਾਂ ਰਾਜਿਆਂ ਦਾ ਰਾਜਾ ਹੈ, ਇੰਦਰਾਂ ਦਾ ਇੰਦਰ ਗਿਣਿਆ ਜਾਂਦਾ ਹੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਅਰਥ, ਤ੍ਰਿਭਵਨ ਤਿੰਨ ਲੋਕ, ਆਕਾਸ਼, ਪਤਾਲ ਤੇ ਮਾਤ ਲੋਕ, ਮਹੀਪ ਧਰਤੀ ਦਾ ਰਾਜਾ, ਰਾਖਾ ਰਾਜਾ, ਸੂਰ ਦੇਵਤੇ, ਨਰ ਮਨੁੱਖ, ਅਸੁਰ ਰਾਖਸ਼ ਦੈਂਤ, ਨੇਤ ਬੇਅੰਤ ਜਿਸ ਵਰਗਾ ਹੋਰ ਕੋਈ ਨਹੀਂ, ਬਨ ਜੰਗਲ, ਤ੍ਰਿਣ ਘਾਹ। ਅਰਥ, ਤੂੰ ਤਿੰਨਾਂ ਭਵਨਾਂ ਆਕਾਸ਼, ਪਤਾਲ ਤੇ ਮਾਤ ਲੋਕ ਦਾ ਰਾਜਾ ਹੈ। ਦੇਵਤੇ, ਮਨੁੱਖ ਤੇ ਦੈਂਤ ਵੀ ਤੇ ਸਾਰੀ ਬਨਸਪਤੀ ਵੀ ਇਹ ਕਹਿੰਦੀ ਹੈ ਕਿ ਤੂੰ ਬੇਅੰਤ ਹੈ, ਤੇਰੇ ਜਿਹਾ ਹੋਰ ਕੋਈ ਨਹੀਂ। ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਨਤ ਸੁਮਤ। ਅਰਥ, ਤਵ ਤੇਰੇ, ਕਥੈ ਆਖੇ, ਕਰਮ ਕੰਮ, ਕਰਮ ਨਾਮ ਉਸ ਨਾਂ ਉਹ ਨਾਂ ਜੋ ਉਸ ਦੇ ਕੰਮ ਵੇਖ ਕੇ ਰੱਖੇ ਜਾਂ ਬਣਾਏ ਗਏ ਹਨ, ਵਰਨਤ ਬਿਆਨ ਕਰਦੇ ਹਨ, ਸੁਮਤ ਚੰਗੇ ਮੱਤ ਵਾਲੇ, ਸਿਆਣੇ। ਅਰਥ, ਹੇ ਵਾਹਿਗੁਰੂ, ਤੇਰੇ ਸਾਰੇ ਨਾਂ ਦੱਸਣ ਜਾਂ ਆਖਣ ਦੀ ਤਾਕਤ ਕਿਸੇ ਵਿੱਚ ਨਹੀਂ, ਜਾਂ ਕੋਈ ਆਦਮੀ ਵੀ ਤੇਰਾ ਅਜਿਹਾ ਨਾਂ ਨਹੀਂ ਦੱਸ ਸਕਦਾ ਜੋ ਤੇਰੀ ਮੁਕੰਮਲ ਹਸਤੀ ਨੂੰ ਬਿਆਨ ਕਰ ਸਕਦਾ ਹੋਵੇ। ਸਿਆਣੇ ਬੰਦਿਆਂ ਨੇ ਤੇਰੇ ਉਹੀ ਨਾਂ ਦੱਸੇ ਹਨ ਜੋ ਉਹਨਾਂ ਨੇ ਤੇਰੇ ਕੰਮ ਵੇਖ ਕੇ ਬਣਾਏ ਹਨ। ਭੁਜੰਗ ਪ੍ਰਿਆਦ ਛੰਦ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਅਰਥ, ਨਮਸਤੰ ਤੈਨੂੰ ਨਮਸਕਾਰ, ਪ੍ਰਣਾਮ ਹੈ। ਅਕਾਲੇ ਕਾਲ ਮੌਤ ਰਹਿਤ, ਕਿਰਪਾਲੇ ਦਇਆ ਦਾ ਘਰ, ਨਮਸਤੰ ਨਮਸਕਾਰ ਹੈ। ਅਰੂਪੇ ਰੂਪ ਰਹਿਤ, ਅਨੂਪੇ ਉਪਮਾ ਰਹਿਤ, ਜਿਸ ਜਿਹਾ ਜਾਂ ਜਿੱਡਾ ਹੋਰ ਕੋਈ ਨਹੀਂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਮੌਤ ਰਹਿਤ ਹੈ, ਤੂੰ ਦਇਆ ਦਾ ਘਰ ਹੈ, ਤੇਰਾ ਕੋਈ ਖਾਸ ਰੂਪ ਨਹੀਂ, ਤੇਰੇ ਜਿਹਾ ਜਾਂ ਤੇਰੇ ਜਿੱਡਾ ਹੋਰ ਕੋਈ ਨਹੀਂ। ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ। ਅਰਥ, ਅਭੇਖ ਪਹਿਰਾਵੇ ਤੋਂ ਰਹਿਤ, ਜਿਸ ਦਾ ਕੋਈ ਖਾਸ ਪਹਿਰਾਵਾ ਨਹੀਂ। ਅਲੇਖੇ, ਜਿਸ ਦਾ ਲੇਖ ਚਿੱਤਰ ਜਾਂ ਤਸਵੀਰ ਨਾ ਬਣ ਸਕੇ। ਅਕਾਏ, ਹੇ ਸਰੀਰ ਰਹਿਤ ਵਾਹਿਗੁਰੂ। ਅਜਾਏ, ਹੇ ਇਸਤਰੀ ਤੋਂ ਪੈਦਾ ਨਾ ਹੋਏ ਵਾਹਿਗੁਰੂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੇਰਾ ਕੋਈ ਇੱਕ ਪਹਿਰਾਵਾ ਨਹੀਂ, ਤੇਰੀ ਤਸਵੀਰ ਨਹੀਂ ਬਣਾਈ ਜਾ ਸਕਦੀ, ਤੇਰਾ ਕੋਈ ਸਰੀਰ ਨਹੀਂ, ਤੂੰ ਦੇਹ ਤੋਂ ਰਹਿਤ ਹੈ ਅਤੇ ਤੂੰ ਜੀਵ ਵਾਂਗ ਇਸਤਰੀ ਤੋਂ ਪੈਦਾ ਨਹੀਂ ਹੋਇਆ। ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਅਨਾਮੇ, ਨਮਸਤੰ ਅਠਾਮੇ। ਅਰਥ, ਅਗੰਜੇ ਜਿੱਤੇ ਨਾ ਜਾਣ ਵਾਲੇ, ਅਜਿੱਤ ਜਿਸ ਨਾਲੋਂ ਵੱਧ ਕੇ ਹੋਰ ਕੋਈ ਨਹੀਂ, ਅਭੰਜੇ ਜੋ ਭੰਨਿਆ ਤੋੜਿਆ ਨਾ ਜਾ ਸਕੇ, ਅਨਾਮੇ ਜਿਸ ਦਾ ਕੋਈ ਇੱਕ ਨਾਂ ਨਹੀਂ, ਅਠਾਮੇ ਜਿਸ ਦਾ ਕੋਈ ਇੱਕ ਥਾਂ ਨਹੀਂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੇਰੇ ਨਾਲੋਂ ਵੱਧ ਕੇ ਹੋਰ ਕੋਈ ਨਹੀਂ, ਕੋਈ ਐਸਾ ਨਹੀਂ ਜੋ ਤੇਰੇ ਨਾਲੋਂ ਕਿਸੇ ਗੱਲੋਂ ਵੱਧ ਹੋਵੇ। ਤੈਨੂੰ ਕੋਈ ਤੋੜ ਨਹੀਂ ਸਕਦਾ, ਤੇਰਾ ਕੋਈ ਇੱਕ ਖਾਸ ਨਾਂ ਨਹੀਂ ਅਤੇ ਤੇਰਾ ਕੋਈ ਇੱਕ ਥਾਂ ਵੀ ਨਹੀਂ ਹੈ।
ਨਮਸਤੰ ਅਕਰਮੰ, ਨਮਸਤੰ ਅਧਰਮੰ, ਨਮਸਤੰ ਅਨਾਮੰ, ਨਮਸਤੰ ਅਧਾਮੰ। ਅਰਥ, ਅਕਰਮੰ ਕੰਮ ਰਹਿਤ, ਜੋ ਕੰਮਾਂ ਵਿੱਚ ਖਪਤ ਨਹੀਂ, ਅਧਰਮੰ ਜਿਸ ਵਿੱਚ ਤੱਤਾਂ ਦੇ ਗੁਣ, ਆਵਾਜ਼, ਛੂਹ ਆਦਿ ਨਹੀਂ, ਅਨਾਮੰ ਨਾਮ ਰਹਿਤ, ਅਧਾਮੰ ਜਿਸ ਦਾ ਕੋਈ ਇੱਕ ਘਰ ਨਹੀਂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਕੰਮਾਂ ਦੇ ਬੰਧਨਾਂ ਤੋਂ ਪਰੇ ਹੈ। ਤੇਰੇ ਵਿੱਚ ਉਹ ਗੁਣ ਸੁਭਾਅ ਨਹੀਂ ਜੋ ਤੱਤਾਂ ਵਿੱਚ ਹੁੰਦੇ ਹਨ। ਤੇਰਾ ਕੋਈ ਖਾਸ ਨਾਂ ਨਹੀਂ, ਤੇਰਾ ਕੋਈ ਖਾਸ ਘਰ ਨਹੀਂ। ਨਮਸਤੰ ਅਜੀਤੇ, ਨਮਸਤੰ ਅਭੀਤੇ, ਨਮਸਤੰ ਅਵਾਹੇ, ਨਮਸਤੰ ਅਢਾਹੇ। ਅਰਥ, ਅਜੀਤੇ, ਹੇ ਜਿੱਤੇ ਨਾ ਜਾਣ ਵਾਲੇ, ਅਭੀਤੇ, ਜੋ ਡਰਾਇਆ ਨਾ ਜਾ ਸਕੇ, ਅਵਾਹੇ, ਜੋ ਹਿਲਾਇਆ ਨਾ ਜਾ ਸਕੇ, ਅਢਾਹੇ, ਜਿਸ ਨੂੰ ਢਾਹਿਆ ਜਾਂ ਡੇਗਿਆ ਨਾ ਜਾ ਸਕੇ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੈਨੂੰ ਨਾ ਕੋਈ ਜਿੱਤ ਸਕਦਾ ਹੈ ਤੇ ਨਾ ਹੀ ਕੋਈ ਡਰਾ ਸਕਦਾ ਹੈ। ਤੈਨੂੰ ਨਾ ਹੀ ਕੋਈ ਹਿਲਾ ਸਕਦਾ ਹੈ ਤੇ ਤੈਨੂੰ ਨਾ ਹੀ ਕੋਈ ਡੇਗ ਜਾਂ ਢਾਹ ਸਕਦਾ ਹੈ। ਨਮਸਤੰ ਅਨੀਲੇ, ਨਮਸਤੰ ਅਨਾਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ। ਅਰਥ, ਅਨੀਲ ਰੂਪ ਰੰਗ ਤੋਂ ਰਹਿਤ, ਅਨਾਦ ਜਿਸ ਦਾ ਮੁੱਢ ਨਹੀਂ, ਅਛੇਦ ਜਿਸ ਦੇ ਟੋਟੇ ਨਹੀਂ ਹੋ ਸਕਦੇ, ਅਗਾਧ ਜਿਸ ਦੀ ਥਾਂ ਨਹੀਂ, ਜਿਸ ਦੀ ਡੂੰਘਾਈ ਦਾ ਪਤਾ ਨਹੀਂ ਲੱਗ ਸਕਦਾ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਰੂਪ ਰੰਗ ਤੋਂ ਰਹਿਤ ਹੈ, ਤੇਰਾ ਮੁੱਢ ਕੋਈ ਨਹੀਂ, ਜਾਂ ਕੋਈ ਇਹ ਨਹੀਂ ਦੱਸ ਸਕਦਾ ਕਿ ਤੂੰ ਕਦੋਂ ਤੋਂ ਹੋਂਦ ਵਿੱਚ ਆਇਆ ਹੋਇਆ ਹੈ। ਤੈਨੂੰ ਟੋਟੇ-ਟੋਟੇ ਨਹੀਂ ਕੀਤਾ ਜਾ ਸਕਦਾ, ਭਾਵ ਤੂੰ ਹਰ ਥਾਂ ਪੂਰੇ ਦਾ ਪੂਰਾ ਜਾਂ ਇੱਕ ਰਸ ਮੌਜੂਦ ਹੈ। ਤੂੰ ਅਤਿ ਡੂੰਘਾ ਹੈ, ਤੇਰੀ ਡੂੰਘਾਈ ਲੱਭੀ ਨਹੀਂ ਜਾ ਸਕਦੀ। ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ। ਅਰਥ, ਅਗੰਜ ਅਜਿੱਤ, ਅਭੰਜ ਜੋ ਭੰਨਿਆ ਨਾ ਜਾ ਸਕੇ, ਉਦਾਰ ਖੁੱਲ੍ਹੇ ਦਿਲ ਵਾਲਾ, ਸਖੀ ਅਪਾਰ ਬੇਅੰਤ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਅਜਿੱਤ ਹੈ, ਭਾਵ ਕੋਈ ਵੀ ਕਿਸੇ ਗੱਲੋਂ ਤੇਰੇ ਨਾਲੋਂ ਵੱਧ ਨਹੀਂ ਸਕਦਾ। ਤੈਨੂੰ ਕੋਈ ਭੰਨ ਨਹੀਂ ਸਕਦਾ। ਤੂੰ ਖੁੱਲ੍ਹੇ ਦਿਲ ਵਾਲਾ, ਸਖੀ ਅਤੇ ਬੇਅੰਤ ਹੈ।
ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਪੇ। ਅਰਥ: ਅਨੇਕ, ਜਿਸ ਦੇ ਕਈ ਰੂਪ ਹਨ, ਅਭੂਤ, ਜਿਸ ਦੀ ਹਸਤੀ ਪੰਜਾਂ ਤੱਤਾਂ ਤੋਂ ਨਹੀਂ ਬਣੀ, ਅਜੂਪ, ਬੰਧਨਾਂ ਤੋਂ ਰਹਿਤ ਆਜ਼ਾਦ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਇੱਕ ਆਪ ਹੀ ਆਪ ਹੈ। ਤੂੰ ਬੇਅੰਤ ਰੂਪਾਂ ਵਾਲਾ ਹੈ। ਤੇਰੀ ਹਸਤੀ ਉਹਨਾਂ ਪੰਜ ਤੱਤਾਂ ਤੋਂ ਨਹੀਂ ਬਣੀ ਜਿਨ੍ਹਾਂ ਤੋਂ ਜਗਤ ਦੀ ਰਚਨਾ ਹੋਈ ਹੈ। ਤੂੰ ਹਰ ਪ੍ਰਕਾਰ ਦੇ ਬੰਧਨਾਂ ਤੋਂ ਰਹਿਤ ਹੈ। ਸੋ ਸਾਧ ਸੰਗਤ ਜੀ, ਇਹ ਜਪ ਸਾਹਿਬ ਦੇ ਆਪਾਂ ਕੁਝ ਅੰਗ ਸਰਵਣ ਕੀਤੇ ਨੇ ਅਰਥਾਂ ਦੇ ਸਮੇਤ। ਸੋ ਬਾਕੀ ਜੋ ਵੀ ਬਾਕੀ ਗੁਰਬਾਣੀ ਰਹਿ ਚੁੱਕੀ ਹੈ, ਜਾਪ ਸਾਹਿਬ ਦਾ ਪਾਠ, ਉਹ ਆਪਾਂ ਕੱਲ੍ਹ ਨੂੰ ਅਗਲੇ ਭਾਗ ਦੇ ਵਿੱਚ ਫਿਰ ਸਰਵਣ ਕਰਾਂਗੇ, ਕਿਉਂਕਿ ਤਕਰੀਬਨ ਅੱਧਾ ਕੁ ਘੰਟਾ ਆਪਾਂ ਗੁਰਬਾਣੀ ਵਿਚਾਰਾਂ ਦੇ ਵਿੱਚ ਲਾਇਆ। ਸੋ ਕੱਲ੍ਹ ਨੂੰ ਆਪਾਂ ਇੱਥੋਂ ਸ਼ੁਰੂ ਕਰਕੇ ਅਗਲਾ ਅੱਧੇ ਘੰਟੇ ਦਾ ਪਾਠ ਸੰਗਤ ਦੇ ਨਾਲ ਸਰਵਣ ਕਰਾਂਗੇ। ਸੋ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਧ ਸੰਗਤ ਮਾਫੀ ਦੇਣ ਯੋਗ ਨੇ। ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲੇ ਭਾਗ ਦੇ ਵਿੱਚ। ਦਾਸ ਨੂੰ ਉਦੋਂ ਤੱਕ ਲਈ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।